ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਦੇ ਵਿਖੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਜਲਾ ਕਰ ਕੀਤਾ ਵਿਰੋਧ ਪ੍ਰਦਰਸ਼ਨ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਸੀਨੀਅਰ ਲੋਕਾਂ ਦਾ ਧਿਆਨ ਰੱਖਦੇ ਹੋਏ ਸਾਰੇ ਕਾਰਜਕਰਤਾ ਪੂਰੇ ਜੋਸ਼ ਹੋਸ਼ ਪੂਰੇ ਨਾਲ ਇਹਦਾ ਦਾਹ ਸੰਸਕਾਰ ਕਰਨਗੇ। ਸਭ ਨੂੰ ਜੀ ਆਇਆਂ ਨੂੰ। ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਬੜਾ ਸਾਡਾ ਸਪਸ਼ਟ ਸੰਦੇਸ਼ ਆ, ਭਾਰਤੀ ਜਨਤਾ ਪਾਰਟੀ Punjab ਦੇ ਹਿੱਤਾਂ ਦੇ ਲਈ Punjab ਦੀ ਜਨਤਾ ਦੇ ਨਾਲ ਖੜੀ ਆ। ਅਸੀਂ Punjab ਦੇ ਇੱਕ ਇੱਕ ਕਤਰੇ ਪਾਣੀ ਦੇ ਲਈ Punjab ਦੀ ਜਨਤਾ ਨਾਲ ਖੜੇ ਆ, ਉਹਦੀ ਰਖਵਾਲੀ ਕਰਾਂਗੇ। ਔਰ ਜੋ ਭਗਵੰਤ ਮਾਨ ਸਰਕਾਰ ਲਗਾਤਾਰ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਇਹਨਾਂ ਦੀ ਬਦੌਲਤ ਇਹ ਪਾਣੀ ਜਿਹੜਾ 8500 ਕਿਊਸਕ ਪਾਸ ਹੋਇਆ, ਉਹਦੇ ਵਿੱਚ Punjab ਸਰਕਾਰ ਉਹਦੇ ਨੁਮਾਇੰਦੇ ਆਪ ਮੌਜੂਦ ਸੀ, ਜਿਨ੍ਹਾਂ ਨੇ ਇਹ ਆਰਡਰ ਦੇ ਉੱਤੇ ਇਸ ਫੈਸਲੇ ਦੇ ਵਿੱਚ ਸਹਿਮਤੀ ਦੇ ਕੇ ਆਏ ਆ। ਇਹਨਾਂ ਤੋਂ ਇੰਨੇ ਨਲਾਇਕ ਨੇ ਬਈ ਇਹਨਾਂ ਨੂੰ ਆਪਣਾ ਪੱਖ ਇਹ Punjab ਦਾ ਹੀ ਨਹੀਂ ਰੱਖ ਪਾਉਂਦੇ। ਔਰ ਸੱਤਾ ਚ ਹੋਣ ਦੇ ਬਾਵਜੂਦ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਇਹਨਾਂ ਨੂੰ ਨੰਗੇ ਕੀਤਾ ਨਾ, ਉਹਦਾ ਜਵਾਬ ਇੱਕ ਨਹੀਂ ਦੇ ਪਾਏ। ਅਸੀਂ ਸਪਸ਼ਟ, ਸਾਡਾ ਸੰਦੇਸ਼ ਸਾਫ਼ ਆ, ਅਸੀਂ ਇਸ ਪਾਣੀ ਦੇ ਮੁੱਦੇ ਤੇ Punjab ਦੀ ਜਨਤਾ ਨਾਲ ਖੜੇ ਆ, ਉਹਦੀ ਰਖਵਾਲੀ ਕਰਾਂਗੇ ਔਰ ਜਿਹੜਾ ਬਾਰ-ਬਾਰ ਝੂਠ ਬੋਲ ਕੇ Punjab ਦੀ ਜਨਤਾ ਨੂੰ ਠੱਗ ਰਿਹਾ, ਉਹਨੂੰ ਉਜਾਗਰ ਕਰਾਂਗੇ।